ਹਾਂਜੀ, ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਤੇ ਤੁਹਾਨੂੰ ਅੱਜ ਘਾਟਿਆਂ ਦੀ ਸੈਰ ਜਿਹੜੀ ਮੈਂ ਕਰਾ ਦਈਏ, ਅਸੀਂ ਚੱਲੇ ਸੀ। ਕਾਫੀ ਡੂੰਘੀ ਜਿਹੜੀ ਗੱਡੀ ਉਤਰ ਰਹੀ ਆ। ਡਰਾਈਵਰ ਜਿਹੜਾ ਸਾਡਾ ਬਾਈ, ਉਹ ਕਹਿੰਦਾ ਮੈਂ ਪਹਿਲਾਂ ਕਰਦਾ ਰਿਹਾ ਗਾ, ਬਹੁਤ ਗੱਡੀ ਚਲਾਈ ਆ, ਪਰ ਸਾਨੂੰ ਐਂ ਸੀ ਪੱਕਾ ਦੂਜਾ ਡਰਾਈਵਰ ਹੈ, ਕਹਿੰਦਾ ਨਹੀਂ ਨਹੀਂ, ਆਪਾਂ ਵੀ ਚਲਾ ਹੀ ਲੈਣੀ ਆ, ਕਿਉਂਕਿ ਆਪਾਂ ਹੈਗੇ ਆ ਆਪਣੇ ਏਰੀਏ ਚਲਾਉਣ ਵਾਲੇ ਗੱਡੀ। ਆਹ ਤੁਸੀਂ ਦੇਖ ਸਕਦੇ ਹੋ ਕਿੰਨੀ ਡੂੰਘੀ ਜਿਹੜੀ ਘਾਟੇ ਦੇ ਵਿੱਚ ਗੱਡੀ ਉਤਰ ਰਹੀ ਹੈ। ਇਹ ਹੈਗਾ ਏਰੀਆ ਹੈਬੋਵਾਲ ਦਾ ਬਾਈ, ਗੜੀ ਮਨਸੋਵਾਲ ਤੋਂ ਜਾ ਰਹੇ ਹਾਂ ਅਸੀਂ Khuralgarh sahib ਨੂੰ। Khuralgarh ਬਾਰੇ ਮੇਰੇ ਖਿਆਲ ਆ ਸਾਰੇ ਜਾਣਦੇ ਹੀ ਹੋਣਗੇ, ਜਿੱਥੇ ਜਿਹੜੇ ਗੁਰੂਦੇਵ ਰਵਿਦਾਸ ਮਹਾਰਾਜ ਜੀ ਦੀ ਜਗ੍ਹਾ ਜਿਹੜੀ ਉੱਥੇ ਬਣੀ ਹੋਈ ਹੈ। ਤੇ ਦੂਜੇ ਪਾਸੇ ਇੱਕ ਆਪਣਾ ਉਹ ਵੀ ਬਣਿਆ ਹੋਇਆ ਨਾ, ਕੀ ਕਹਿੰਦੇ ਉਹਨੂੰ?
ਮਨਾਰੇ ਬੇਗਮ।
ਮਨਾਰੇ ਬੇਗਮ, ਹਾਂ, ਜਿਹੜਾ ਅਕਾਲੀ ਸਰਕਾਰ ਦੁਆਰਾ ਬਣਾਇਆ ਗਿਆ ਸੀ, ਇਹਨੂੰ ਅਜੂਬਾ ਕਹਿੰਦੇ ਆ ਨਾ, ਸੱਤਵਾਂ ਅਜੂਬਾ, ਅਜੂਬਾ ਕਿਹਾ ਜਾਂਦਾ। ਉਧਰ ਨੂੰ ਵੀ ਇਹ ਰਸਤਾ ਜਾਂਦਾ, ਤੁਸੀਂ ਦੇਖ ਸਕਦੇ ਹੋ ਘਾਟੇ, ਇਹ ਉਹੀ ਘਾਟੇ ਨੇ ਆਹ ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਘਾਟਿਆਂ ਦੇ ਵਿੱਚ ਪਿੱਛੇ ਜਦੋਂ ਮੀਂਹ ਆਇਆ ਤਾਂ ਇੱਥੇ ਡਰ ਲੱਗਦਾ ਸੀ, ਅਸੀਂ ਵੀਡੀਓ ਦੇਖਦੇ ਸੀਗੇ, ਆਹ ਉਹੀ ਜਗ੍ਹਾ ਨੇ। ਪਰ ਇੱਕ ਗੱਲ ਜ਼ਰੂਰ ਦੱਸ ਦਈਏ ਇੱਥੋਂ ਦੇ ਲੋਕਾਂ ਨਾਲ, ਬਾਕੀ ਸਾਨੂੰ ਵੀ 2 ਸਾਲ ਹੋ ਗਏ ਇੱਧਰ ਜੌਬ ਕਰਦਿਆਂ ਨੂੰ, ਸਕੂਲ ਸਾਡਾ ਇੱਧਰ ਹੀ ਹੈ, ਤੇ ਇਹ ਗੱਲ ਪਤਾ ਲੱਗ ਗਈ ਆ ਕਿ ਭਾਈ ਜਦੋਂ ਮੀਂਹ ਪੈਂਦੇ ਆ ਤੇ ਇਹਨਾਂ ਘਾਟਿਆਂ ਵੱਲ ਤਾਂ ਝਾਕਣਾ ਵੀ ਮਾੜੀ ਗੱਲ ਹੈ। ਆਹ ਦੇਖ ਲਓ, ਆਹ ਨਾਲ ਨਾਲ ਸਾਰੇ ਪਾਣੀ ਹੁੰਦਾ, ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜਾ ਇੱਥੇ ਆਹ ਤੁਸੀਂ ਦੇਖ ਲਓ ਪਾਣੀ ਪਾਣੀ ਹੁੰਦਾ ਇੱਥੇ, ਤੇ ਇੱਧਰੋਂ ਰਸਤੇ 'ਚ ਆਉਣਾ ਨਹੀਂ ਚਾਹੀਦਾ। ਪਰ ਹੁਣ ਜਿਹੜਾ ਇਹ ਮਾਹੌਲ ਬਹੁਤ ਵਧੀਆ ਇਸ ਸਮੇਂ ਦੇ ਵਿੱਚ। ਬਾਕੀ ਚਲੋ ਹੁਣ ਇਹ ਤੋਂ ਉੱਪਰ ਦੀ ਵੀ ਦਿਖਾ ਦਿੰਦੇ ਹਾਂ ਅਸੀਂ। ਸਨਰੂਫ ਬਾਈ ਨੇ ਓਪਨ ਕਰਤਾ ਤੇ ਸਨਰੂਫ ਦੇ ਰਾਹੀਂ ਤੁਹਾਨੂੰ ਦਿਖਾਣੇ ਆ ਖੜੇ ਹੋ ਕੇ। ਉੱਪਰ ਜਾਣਾ ਪੈਣਾ, ਵੇਟ ਕਰੋ ਜੀ 1 ਮਿੰਟ। ਲਓ ਜੀ, ਆਹ ਹੁਣ ਸਨਰੂਫ ਚੋਂ ਅਸੀਂ ਆ ਗਏ ਬਾਹਰ। ਸਾਡੇ ਮਿੱਤਰ ਪਿਆਰੇ ਚੱਲ ਰਹੇ ਆ, ਘੁੰਮ ਰਹੇ ਆ, ਘੁੰਮ ਚੰਗੇ ਤਰੀਕੇ ਨਾਲ ਤੁਸੀਂ ਇਸ ਚੀਜ਼ ਨੂੰ ਦੇਖ ਸਕਦੇ ਹੋ। ਜੇਕਰ ਤੁਸੀਂ ਘੁੰਮਣਾ ਚਾਹੁੰਦੇ ਹੋ ਤਾਂ ਮੈਨੂੰ ਨਹੀਂ ਲੱਗਦਾ ਇਸ ਤੋਂ ਵਧੀਆ ਕੋਈ ਜਗ੍ਹਾ ਹੋਊਗੀ। ਆਹ ਤੁਸੀਂ ਦੇਖ ਸਕਦੇ ਹੋ, ਇਹ ਸਾਡੀ ਗੱਡੀ ਘੁੰਮ ਰਹੀ ਹੈ ਇਸ ਟਾਈਮ ਇਸ ਏਰੀਏ ਦੇ ਵਿੱਚ। ਟਾਵੇਂ ਟਾਵੇਂ ਤੁਹਾਨੂੰ ਲੋਕ ਦੇਖਣ ਨੂੰ ਮਿਲਦੇ ਆ। ਰਸਤਾ ਇਹੋ ਜਿਹੀ ਗੱਲ ਨਹੀਂ, ਠੀਕ ਹੈਗਾ। ਇੱਧਰੋਂ ਟੁੱਟਿਆ ਜ਼ਰੂਰ ਹੋਇਆ, ਦੇਖੋ ਆਹ ਸੜਕ ਖੁਰ ਗਈ। ਆਹ ਸੜਕ ਤੁਸੀਂ ਦੇਖ ਸਕਦੇ ਹੋ ਇੱਥੋਂ ਬੰਦ ਹੈ ਬਿਲਕੁਲ। ਇੰਨਾ ਜ਼ਿਆਦਾ ਬੁਰਾ ਹਾਲ ਜਿਹੜਾ ਇੱਥੇ ਪਾਣੀ ਦਾ ਹੈਗਾ ਸੀ। ਇੱਧਰੋਂ ਪਾਣੀ ਆ ਰਿਹਾ ਸੀ ਪੂਰਾ, ਇੱਥੋਂ ਇਸ ਸਾਈਡ ਦੇ ਉੱਤੇ ਪਾਣੀ ਜਿਹੜਾ ਸਾਰਾ ਜਾ ਰਿਹਾ ਸੀ, ਉਹ ਉੱਪਰ ਤੱਕ ਡਿੱਗਿਆ ਹੋਇਆ। ਸਾਰੀ ਸੜਕ ਆ, ਇੱਥੇ ਸੜਕ ਸੀ ਕਹਿੰਦਾ ਮਤਲਬ ਉੱਡ ਗਈ, ਉੱਥੋਂ ਉੱਡ ਗਈ। ਤਾਂ ਇੱਥੋਂ ਦੀ ਅਸੀਂ ਉਤਾਰ ਕੇ ਆਹ ਤੁਸੀਂ ਦੇਖ ਸਕਦੇ ਹੋ ਲੋਕ। ਤੇ ਹੁਣ ਵੈਸੇ ਗੱਡੀ ਔਖੀ ਲੰਘਦੀ ਆ ਤੇ ਥੋੜ੍ਹੀ ਜਿਹੀ ਲੰਮੀ ਗੱਡੀ ਆ ਸਾਡੀ ਵੀ।
ਥੋੜ੍ਹੀ ਧਿਆਨ ਨਾਲ ਜ਼ਰੂਰ ਚਲਾਉਣੀ ਪੈਂਦੀ ਹੈ ਕਿ ਥੱਲੇ ਨਾ ਲੱਗ ਜੇ, ਪਰ ਫਿਰ ਵੀ ਗੱਡੀ ਹੁਣ ਜਾ ਰਹੀਆਂ ਨੇ, ਲੰਘ ਰਹੀਆਂ ਨੇ ਤੇ ਮੋਟਰਸਾਈਕਲ ਦੇ ਲਈ ਤਾਂ ਬਹੁਤ ਵਧੀਆ ਰਸਤਾ। ਆਹ ਦੇਖੋ, ਆਹ ਸੜਕ ਸੀ ਇੱਥੋਂ, ਆਹ ਸੜਕ ਸੀ ਮੇਨ, ਉਹ ਸਾਹਮਣੇ ਮੋਟਰਸਾਈਕਲ ਕੋਲ ਜਾਂਦੀ ਸੀ, ਇਹ ਸਾਰੀ ਉੱਡ ਗਈ ਆ। ਤੇ ਰਸਤਾ ਵੈਸੇ ਇੱਧਰ ਜਿਹੜੇ ਜਾਨਵਰ ਨੇ ਨਾ ਕੋਈ ਡਰਾਵਣੇ, ਉਹ ਜਾਨਵਰਾਂ ਵਾਲਾ ਤਾਂ ਮਸਲਾ ਕੋਈ ਇਦਾਂ ਦਾ ਹੈ ਨਹੀਂਗਾ ਇੱਥੇ। ਆਹ ਵੀ ਤੁਸੀਂ ਦੇਖ ਸਕਦੇ ਹੋ, ਪਾਣੀ ਇੱਧਰੋਂ ਡਿੱਗਿਆ, ਸੜਕ ਆ ਇਹ ਬਚ ਗਈ ਵੈਸੇ। ਇੱਧਰੋਂ ਆਹ ਦੇਖੋ, ਆਹ ਦੇਖੋ, ਪੂਰਾ ਜਿਹੜਾ ਏਰੀਆ ਇੱਥੇ ਭਰਿਆ ਪਿਆ ਗਾ ਇੰਨਾ ਜ਼ਿਆਦਾ ਜਿਹੜਾ। ਬਾਕੀ ਜਿਹੜਾ ਜੰਗਲੀ ਇਲਾਕਾ ਜ਼ਰੂਰ ਹੈਗਾ, ਪਰ ਡਰ ਵਾਲੀ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਇਸ ਏਰੀਏ ਦੇ ਵਿੱਚ ਕੋਈ ਖਤਰਨਾਕ ਜਾਨਵਰ ਵੀ ਨਹੀਂ ਹੈਗੇ। ਪਰ ਥੋੜ੍ਹਾ ਜਿਹਾ ਨਵੇਂ ਬੰਦੇ, ਜਿਵੇਂ ਅਸੀਂ ਹੁਣ ਮਾਲਵੇ 'ਚੋਂ ਆਏ ਹਾਂ, ਸਾਨੂੰ ਥੋੜ੍ਹਾ ਜਿਹਾ ਜ਼ਰੂਰ ਲੱਗਦਾ ਇਸ ਵਾਰੀ ਨਵਾਂ ਜਿਹਾ। ਪਰ ਫਿਰ ਵੀ ਜੇਕਰ ਤੁਸੀਂ ਘੁੰਮਣਾ ਚਾਹੁੰਦੇ ਹੋ ਇੱਧਰ, ਤਾਂ ਇਹ ਗੜ੍ਹਸ਼ੰਕਰ ਤੋਂ ਨੰਗਲ ਡੈਮ ਨੂੰ ਜਦੋਂ ਜਾਂਦੇ ਆ, ਉਧਰ ਹੈਬੋਵਾਲ ਦਾ ਏਰੀਆ, ਗੜ੍ਹੀ ਮਾਨਸੋਵਾਲ, ਨੈਣੋਵਾਲ, Khuralgarh, ਉਹ ਏਰੀਆ ਜਿਹੜਾ ਹੈਗਾ ਗਾ। ਤੇ ਰਸਤਾ ਜ਼ਰੂਰ ਥੋੜ੍ਹਾ ਜਿਹਾ ਹੈਗਾ ਖਤਰੇ ਦਾ ਖਿਲਾੜੀ। ਬਾਕੀ ਤੁਸੀਂ ਜੁੜੇ ਰਹੋ, ਅੱਗੇ ਤੁਹਾਨੂੰ Khuralgarh ਤੱਕ ਜ਼ਰੂਰ ਅਸੀਂ ਜਿਹੜੀ ਇਹ ਦਰਸ਼ਨ ਤੁਹਾਨੂੰ ਕਰਾਵਾਂਗੇ ਜਗ੍ਹਾ ਦੇ। ਤੇ ਆਹ ਲਓ, ਜੰਗਲੀ ਰਸਤਿਆਂ ਦੇ ਵਿੱਚੋਂ ਦੀ ਅੱਗੇ ਡਬਲ ਮੋੜ ਹੈ, ਧਿਆਨ ਨਾਲ ਜੀ, ਡਬਲ ਮੋੜ ਆ ਅੱਗੇ। ਥੋੜ੍ਹਾ ਜਿਹਾ ਉਚਾਈ ਬਹੁਤ ਤਿੱਖੀ ਤੇ ਮੈਨੂੰ ਲੱਗਦਾ ਹਾਂ ਵੀ ਬਹੁਤ ਜ਼ਿਆਦਾ ਉਚਾਈ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਵਾਹ ਜੀ ਵਾਹ, ਇਹ ਮਤਲਬ ਖਤਰਨਾਕ ਜਿਹੜਾ ਮੋੜ ਜਿਹਨੂੰ ਕਹਿ ਸਕਦੇ ਮੈਨੂੰ ਐ ਬਾਈ ਗਗਨ, ਮੈਨੂੰ ਡਰ ਲੱਗ ਰਿਹਾ ਸੀ। ਤੇ ਆਹ ਦੇਖੋ ਸਾਡੇ ਮੌਂਕੀ ਭਾਜੀ ਆ ਗਏ। ਖਤਰਨਾਕ ਏਰੀਆ ਬਾਈ। ਗੱਡੀ ਇਹ ਤਾਂ ਆਟੋਮੈਟਿਕ ਆ ਸੁੱਖ ਨਾਲ। ਕਿਉਂ ਬਾਈ, ਆਟੋਮੈਟਿਕ ਗੱਡੀ ਪੂਰਾ ਕੰਮ ਕਰਦੀ ਹੈ ਗਗਨ? ਹਾਂ, ਆਟੋਮੈਟਿਕ ਗੱਡੀ ਇੱਥੇ ਪੂਰਾ ਵਧੀਆ ਕੰਮ ਕਰਦੀ ਹੈਗੀ। ਆਹ ਉੱਪਰ ਤੁਸੀਂ ਦੇਖ ਲਓ, ਜਿਹੜਾ ਉੱਪਰ ਦਾ ਏਰੀਆ ਆ ਗਿਆ ਬਿਲਕੁਲ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਾਈ, ਜਿਹਦੇ ਮੈਂ ਤੁਹਾਨੂੰ ਦਿਖਾ ਰਿਹਾ ਸੀ। ਇਹ ਸਾਨੂੰ ਮਾਲਵੇ ਦੀ ਯਾਦ ਆ ਗਈ ਵੀ ਇੱਥੇ ਸਾਗ ਸਾਡੇ ਮਾਲਵੇ 'ਚ ਬੜਾ ਹੁੰਦਾ, ਦੇਖੋ, ਠੀਕ ਹੈ। ਤੇ ਬਿਲਕੁਲ ਉਹ ਸਾਹਮਣੇ ਲਿਖਿਆ ਹੀ ਪਿਆ ਵੀ ਚਰਨ ਛੋਹ ਗੰਗਾ, ਚਰਨ ਛੋਹ ਗੰਗਾ। ਅੱਗੇ ਤਪ ਸਥਾਨ ਆ ਜਿਹੜਾ ਸ਼੍ਰੀ ਗੁਰੂ ਰਵਿਦਾਸ Khuralgarh sahib, ਤੁਸੀਂ ਦਰਸ਼ਨ ਕਰ ਸਕਦੇ ਹੋ। ਆ ਦੇਖੋ, ਤਪ ਸਥਾਨ ਸ਼੍ਰੀ ਰਵਿਦਾਸ Khuralgarh sahib, ਚਰਨ ਛੋਹ ਗੰਗਾ ਬੈਕ ਸਾਈਡ ਤੇ ਇੱਧਰਲੀ ਪਾਸੇ ਜਿੱਧਰੋਂ ਅਸੀਂ ਆਏ ਹਾਂ, ਉਹਦਾ ਏਰੀਆ ਦਾ ਵੀ ਦਰਸ਼ਨ ਕਰਾਵਾਂਗੇ। ਜੁੜੇ ਰਹੋ ਸਾਡੇ ਵਲੋਗਾਂ ਦੇ ਨਾਲ। ਤੇ ਬਿਲਕੁਲ ਸਾਹਮਣੇ ਤੁਹਾਨੂੰ ਦਿਖਾਈਏ, ਉਹ ਜਗ੍ਹਾ ਆ ਗਈ ਰਵਿਦਾਸ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ। ਤੇ ਆਹ ਆ ਗਈ ਜਿਹੜੀ ਪ੍ਰਕਾਸ਼ ਸਿੰਘ ਬਾਦਲ ਸਰਕਾਰ ਅਕਾਲੀਆਂ ਦੇ ਦੁਆਰਾ ਜਿਹੜਾ ਬਣਾਇਆ ਗਿਆ ਸੀ ਬੇਗਮ, ਕੀ ਨਾਮ ਸੀ ਇਹਦਾ ਪੂਰਾ ਜੀ? ਮੀਨਾਰ ਏ ਬੇਗਮ। ਹਾਂਜੀ, ਮੀਨਾਰ ਏ ਬੇਗਮ। ਇਹ ਅਕਾਲੀਆਂ ਦੇ ਦੁਆਰਾ ਉਸ ਸਮੇਂ ਸ਼ੁਰੂ ਕੀਤਾ ਗਿਆ ਸੀ। ਬਹੁਤ ਖੂਬਸੂਰਤ ਰਵਿਦਾਸ ਮਹਾਰਾਜ ਦੀ ਯਾਦ ਦੇ ਵਿੱਚ ਜਿਹੜਾ ਇਹ ਬਣਾਇਆ ਗਿਆ ਆ, ਤੁਸੀਂ ਦੇਖ ਸਕਦੇ ਹੋ। ਇਹਦਾ ਕੰਮ ਅਜੇ ਅਧੂਰਾ ਪਿਆ ਵੈਸੇ ਵਿੱਚ। ਉਹ ਮੀਨਾਰ ਦੇਖ ਸਕਦੇ ਹੋ, ਬਹੁਤ ਉੱਚਾ ਹੈ, ਬਹੁਤ ਖੂਬਸੂਰਤ ਹੈਗਾ। ਇਹੋ ਜਿਹੀ ਗੱਲ ਨਹੀਂ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ।
ਤੇ ਉਹ ਸਾਹਮਣੇ ਜਿਹੜਾ ਪੁਰਾਣਾ ਤੁਸੀਂ ਦੇਖ ਸਕਦੇ ਹੋ ਦਰਬਾਰ ਸਾਹਿਬ ਬਣ ਰਿਹਾ, ਉਹ ਵੀ ਉਸਾਰੀ ਅਧੀਨ ਹੈ। ਉਹ ਜਿਹੜੀ ਜਗ੍ਹਾ ਹੈਗੀ ਆ, ਉਹ ਗੁਰੂ ਰਵਿਦਾਸ, ਜਿੱਥੇ ਰਵਿਦਾਸ ਮਹਾਰਾਜ ਜੀ ਨੇ ਤਪ ਸਥਾਨ ਜਿਹੜਾ ਬਣਿਆ ਹੋਇਆ ਹੈਗਾ, ਉਹ ਵਾਲਾ, ਉਹ ਜਗ੍ਹਾ। ਲਓ ਜੀ, ਖੁਰਾਲਗੜ੍ਹ ਪਹੁੰਚ ਗਏ ਤੇ ਉਸ ਤੋਂ ਬਾਅਦ ਅਗਲੇ ਵਲੌਗ 'ਚ ਮਿਲਦੇ ਆ। ਧੰਨਵਾਦ।